ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸਕੂਲ ਦੇ ਵਿੱਚ ਫੰਕਸ਼ਨ ਕਰਾਇਆ ਗਿਆ?
ਹਾਂਜੀ ਅਜੇ ਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ Janta di awaz ਤੇ ਤੁਸੀਂ ਸਾਡਾ ਮੇਲੇ ਨੂੰ ਕਵਰ ਕਰਨ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਲਈ। ਔਰ ਇਸ ਤੋਂ ਬਾਅਦ ਅਸੀਂ ਦੱਸਣਾ ਚਾਹਾਂਗੇ ਕਿ ਬੱਚਿਆਂ ਦੀ ਸਾਲਾਨਾ ਪ੍ਰੀਖਿਆ, ਫਾਈਨਲ ਐਗਜ਼ਾਮਸ ਜੋ ਹੁੰਦੇ ਨੇਗੇ, ਉਹ ਥੋੜ੍ਹੇ ਕੁ ਦਿਨ ਹੋਏ, ਕੱਲ੍ਹ ਹੀ ਸਮਾਪਤ ਹੋਏ ਨੇਗੇ ਅਤੇ ਬੱਚਿਆਂ ਦੇ ਦਿਮਾਗ 'ਤੇ ਇੱਕ ਪ੍ਰਕਾਰ ਦੀ ਉਸ ਪ੍ਰਕਾਰ ਦਾ ਪ੍ਰੈਸ਼ਰ ਹੁੰਦਾ ਪੇਪਰਾਂ ਦਾ, ਟੈਨਸ਼ਨ ਹੁੰਦੀ ਹੈ ਪੇਪਰਾਂ ਦੀ, ਅਤੇ ਉਹਨਾਂ ਤੋਂ ਨਿਜਾਤ ਪਵਾਉਣ ਵਾਸਤੇ, ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ ਆਪਾਂ ਸਕੂਲ ਦੇ ਵਿੱਚ ਹੀ ਇੱਕ ਸਕੂਲ ਮੈਨੇਜਮੈਂਟ ਵੱਲੋਂ ਇੱਕ ਮੇਲਾ ਲਗਾਇਆ ਗਿਆ ਹੈਗਾ, ਜਿਹਦੇ ਵਿੱਚ ਵੱਖੋ ਵੱਖ ਪ੍ਰਕਾਰ ਦੇ ਝੂਲੇ ਨੇਗੇ ਅਤੇ ਬੱਚੇ ਬੜਾ ਹੀ ਇੰਜੋਏ ਕਰ ਰਹੇ ਨੇ, ਬੱਚੇ ਬੜਾ ਹੀ ਖੁਸ਼ ਨੇ ਉਹ ਸਾਰੇ ਝੂਲਿਆਂ ਦੇ ਝੂਟੇ ਲੈ ਕੇ। ਅਤੇ ਇਹਦੇ ਵਿੱਚ ਸਾਰੇ F R I school staff ਦੇ ਵੀ ਬਹੁਤ ਬਹੁਤ thanks ਆ ਕਿ ਜਿਨ੍ਹਾਂ ਨੇ ਆਪਣੀ ਡਿਊਟੀ ਜਿੱਥੇ ਉਹਨਾਂ ਲੱਗੀ ਉਹਨਾਂ ਨੇ ਪ੍ਰੋਪਰ ਨਿਭਾਈ ਆ। ਅਤੇ ਇਸ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਸਾਡੇ ਮੈਡਮ ਪਰਮਿੰਦਰ ਕੌਰ ਜੀ ਸਹਿਣੇ ਤੋਂ ਇਹ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇਗੇ ਅਤੇ ਇਹਨਾਂ ਦਾ ਸਕੂਲ ਵੱਲੋਂ ਧੰਨਵਾਦ ਕੀਤਾ ਜਾਂਦਾ ਹੈਗਾ। ਅਤੇ ਇਸ ਤੋਂ ਬਿਨਾਂ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਕੂਲ ਵੱਲੋਂ ਵੱਖ-ਵੱਖ ਪ੍ਰਕਾਰ ਦੀ ਗਤੀਵਿਧੀ ਜਿਹੜੀ ਐਕਟੀਵਿਟੀ ਉਹ ਕਰਵਾਈ ਜਾਂਦੀ ਆ। ਇਹ ਸਾਰਾ ਸਾਲ ਹੀ ਬੱਚਿਆਂ ਦੇ ਮਨੋਰੰਜਨ ਵਾਸਤੇ ਵੀ, ਚਾਹੇ ਉਹ ਖੇਡਾਂ ਹੋਣ, ਚਾਹੇ ਉਹ ਪੜ੍ਹਾਈ ਦਾ ਪੜ੍ਹਾਈ ਨਾਲ ਸੰਬੰਧਿਤ ਹੋਵੇ, ਚਾਹੇ ਧਾਰਮਿਕ ਪੱਖ ਤੋਂ ਹੋਵੇ, ਹਰ ਪੱਖ ਤੋਂ ਸਕੂਲ ਵੱਲੋਂ ਬੱਚਿਆਂ ਵਾ ਬੱਚਿਆਂ ਨੂੰ ਪਹਿਲ ਦੇ ਕੇ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਪ੍ਰੋਗਰਾਮ ਜਿਹੜੇ ਔਰਗਨਾਈਜ਼ ਕਰਵਾਈ ਜਾਂਦੇ ਆ ਸਕੂਲ ਦੇ ਵਿੱਚ।
ਸਰ, ਅੱਜ ਦੇ ਫੰਕਸ਼ਨ ਦੇ ਮੁੱਖ ਮਹਿਮਾਨ ਕੌਣ ਸੀ?
ਹਾਂਜੀ ਅਜੇ ਜੀ, ਆਪਣੇ ਅੱਜ ਦੇ ਮੁੱਖ ਮਹਿਮਾਨ ਆਪਣੇ ਸਹਿਣੇ ਤੋਂ ਜਿਵੇਂ ਪਹਿਲਾਂ ਹੀ ਦੱਸ ਚੁੱਕਿਆ ਮੈਡਮ ਪਰਮਿੰਦਰ ਕੌਰ, ਅਤੇ ਇਸ ਤੋਂ ਬਿਨਾਂ ਆਪਣੇ C D P O madam Raspal Kaur, ਇਹਨਾਂ ਨੇ ਮੁੱਖ ਮਹਿਮਾਨ ਦੇ ਤੌਰ 'ਤੇ ਸਕੂਲ ਦੇ ਵਿੱਚ ਪਹੁੰਚੇ ਨੇਗੇ। ਇਸ ਤੋਂ ਬਿਨਾਂ ਸਕੂਲ ਦੀ ਮੈਨੇਜਮੈਂਟ ਦੇ ਚੇਅਰਮੈਨ ਆਪਣੇ ਜੀਵਨਜੋਤ ਕੰਡਾ ਜੀ ਕੈਨੇਡਾ ਤੋਂ ਅਤੇ ਸੋਨੀਆ ਜੀ ਉਹਨਾਂ ਦੇ ਵਾਈਫ, ਅਤੇ ਉਹ ਕੈਨੇਡਾ ਤੋਂ ਸਪੈਸ਼ਲ ਤੌਰ 'ਤੇ ਇੱਥੇ ਆਪਣੇ ਵਿਚਕਾਰ ਅੱਜ ਪਹੁੰਚੇ ਨੇਗੇ। ਉਹਨਾਂ ਦਾ ਸਕੂਲ ਵਿੱਚ ਪਹੁੰਚਣ ਦੇ ਸਕੂਲ ਸਟਾਫ ਵੱਲੋਂ ਪੂਰਾ ਸਤਿਕਾਰ ਕਰਦੇ ਆ, ਉਹਨਾਂ ਨੂੰ welcome ਕਰਦੇ ਆ।
ਸਰ, ਕੀ ਕਹਿਣਾ ਚਾਹੋਗੇ ਜੀ ਅੱਜ ਫੰਕਸ਼ਨ ਵਿੱਚ ਸ਼ਾਮਲ ਹੋਏ?
ਸਭ ਤੋਂ ਪਹਿਲਾਂ ਅਜੇ ਜੀ ਤੇ ਤੁਹਾਡਾ ਚੈਨਲ Janta di awaz, ਤੁਸੀਂ ਸਾਨੂੰ ਕਵਰ ਕਰਨ ਆਏ ਹੋ, ਬਹੁਤ ਬਹੁਤ ਧੰਨਵਾਦ। ਤੇ ਇੱਥੇ ਪਹੁੰਚੇ ਸਾਡੇ ਮੁੱਖ ਮਹਿਮਾਨ ਪਰਮਿੰਦਰ ਕੌਰ ਜੀ ਤੇ ਸ਼੍ਰੀਮਤੀ ਰਛਪਾਲ ਕੌਰ ਜੀ ਤੇ ਸਕੂਲ ਦੇ ਪ੍ਰਿੰਸੀਪਲ ਮਨਕਮਲ ਸਿੰਘ ਜੀ, ਵਾਈਸ ਪ੍ਰਿੰਸੀਪਲ ਮੈਮ ਤੇ ਪੂਰਾ ਜਿਹੜਾ ਸਟਾਫ ਆ ਉਹ ਬਹੁਤ ਬਹੁਤ ਵਧਾਈ ਦੇ ਪਾਤਰ ਆ। ਤੇ ਇੱਥੇ ਜਦੋਂ ਤੇ ਚੰਗਾ ਲੱਗਿਆ ਤੇ ਇੱਕ ਵਾਰ ਫੇਰ ਤੋਂ ਮੈਂ ਵਧਾਈ ਦਿੰਦਾ ਪੂਰੇ ਹੀ ਸਟਾਫ ਨੂੰ ਤੇ ਦੁਆ ਕਰਦਾ ਇੱਦਾਂ ਹੀ ਜਿਹੜਾ ਇਹ ਜੋ ਗਤੀਵਿਧੀਆਂ ਸਕੂਲ ਦੀਆਂ, ਚਾਹੇ ਉਹ ਅੱਗੇ ਤੋਂ ਚਾਹੇ ਕੋਈ ਕਲਚਰ ਐਕਟੀਵਿਟੀ ਹੋਵੇ, ਚਾਹੇ ਕੋਈ ਖੇਡ ਮੇਲੇ ਹੋਣ। ਤੇ ਅੱਜ ਉਹ ਸਪੈਸ਼ਲੀ ਜਿਹੜਾ ਇਹ ਮੇਲਾ ਲਗਾਇਆ ਗਿਆ ਗਾ, ਪ੍ਰੀਖਿਆ ਤੋਂ ਬਾਅਦ ਜਿਹੜੇ ਬੱਚੇ ਆਏ ਨੇ, ਖੁਸ਼ੀ ਹੋਈ ਦੇਖ ਕੇ ਬੱਚਿਆਂ ਨੂੰ ਹੱਸਦੇ ਖੇਡਦੇ, ਤੇ ਉਹਦੇ ਮਾਂ ਮਾਂ ਬਾਪ ਜਿਹੜੇ ਆ ਉਹ ਵੀ ਬੜੇ ਖੁਸ਼ ਹੋਏ ਆ। ਤੇ ਇੱਕ ਵਾਰ ਫੇਰ ਤੋਂ ਸਾਰੇ ਸਕੂਲ ਸਟਾਫ ਨੂੰ ਬਹੁਤ ਬਹੁਤ ਵਧਾਈ।
ਹਾਂਜੀ ਮੈਮ।
ਸਭ ਤੋਂ ਸਭ ਤੋਂ ਪਹਿਲਾਂ Janta di awaz ਚੈਨਲ ਦਾ ਬਹੁਤ ਬਹੁਤ ਧੰਨਵਾਦ। ਅਜੇ ਜੀ ਸਪੈਸ਼ਲ ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ ਸਾਡੇ ਕੋਲ ਇੱਥੇ ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬਾਕੀ ਪ੍ਰੋਗਰਾਮ ਬਹੁਤ ਵਧੀਆ ਸੀ। ਸਾਰੀ ਸਮੁੱਚੀ ਟੀਮ, ਮੈਨੇਜਮੈਂਟ ਕਮੇਟੀ, ਸਾਰੇ ਸਟਾਫ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਬੱਚੇ ਸਾਰਾ ਸਾਲ ਪੜ੍ਹ ਕੇ ਬੇ ਅੱਕੇ ਥੱਕੇ ਹੋ ਹੁੰਦੇ ਹੁੰਦੇ ਅੱਜ ਉਹ ਫਰੀ ਹੋ ਗਏ ਹਨ ਅਤੇ ਬੱਚੇ ਸਾਰੇ ਬੜੇ ਇੰਜੋਇਮੈਂਟ ਕਰ ਰਹੇ ਹਨ। ਬਾਕੀ ਸਾਰੀ ਮੈਨੇਜਮੈਂਟ ਕਮੇਟੀ, ਸਾਰੇ ਸਟਾਫ ਦਾ, ਸਾਰਿਆਂ ਨੇ ਬਹੁਤ ਕੋਆਪਰੇਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।
ਹਾਂਜੀ, ਆ ਜਾਓ ਅੱਗੇ ਆ ਜਾਓ।
ਆ ਜਾਓ ਕਰ ਥੋੜਾ ਬਸ ਮਾੜਾ ਜਿਹਾ ਕਹਿ ਦਿਓ ਵੀ ਵਧੀਆ ਲੱਗਿਆ ਇਸ ਨਾਲ।
ਤੇ
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ?
ਹਾਂਜੀ, ਅੱਜ ਮੈਂ ਆਈ ਹਾਂ ਐਫ ਆਰ ਆਈ ਸਕੂਲ 'ਚ ਅਤੇ ਮੈਨੂੰ ਵਧੀਆ ਲੱਗਿਆ ਵੀ ਬੱਚਿਆਂ ਦੇ ਪੜ੍ਹਾਈ ਦੇ ਨਾਲ ਨਾਲ ਇੰਜੋਏਮੈਂਟ ਵੀ ਜ਼ਰੂਰੀ ਹੈ। ਇਹਨਾਂ ਨੇ ਬਹੁਤ ਵਧੀਆ ਮਤਲਬ ਕਿ ਪ੍ਰੋਗਰਾਮ ਉਲੀਕਿਆ ਹੈਗਾ, ਬਹੁਤ ਵਧੀਆ ਹੋਇਆ। ਬੱਚਿਆਂ ਨੂੰ ਦੇਖ ਕੇ ਆਪਦਾ ਵੀ ਬਚਪਨ ਯਾਦ ਆ ਜਾਂਦਾ ਅਤੇ ਬਹੁਤ ਵਧੀਆ ਲੱਗਿਆ। ਤਰੱਕੀਆਂ 'ਤੇ ਹੈ ਸਕੂਲ ਅਤੇ ਮੈਂ ਪੇਰੈਂਟਸ ਨੂੰ ਕਹਾਂਗੀ ਕਿ ਵੱਧ ਤੋਂ ਵੱਧ ਬੱਚੇ ਆਪਣੇ ਇਹ ਸਕੂਲ ਨਾਲ ਜੋੜਨ, ਇੱਥੇ ਦਾਖਲੇ ਕਰਾਉਣ ਬੱਚਿਆਂ ਦੇ। ਵਧੀਆ ਸਟਾਫ ਵੀ ਬਹੁਤ ਵਧੀਆ ਹੈਗਾ ਅਤੇ ਸਾਡੇ ਪ੍ਰਿੰਸੀਪਲ ਸਾਹਿਬ ਵੀ ਬਹੁਤ ਵਧੀਆ ਇੱਥੇ ਅਰੇਂਜਮੈਂਟ ਕਰਦੇ ਆ ਸਾਰਾ, ਅਤੇ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਜੀ, ਸੋ thank you.
ਕੀ ਕਹਿਣਾ ਚਾਹੋਗੇ ਮੈਮ, ਜਿਵੇਂ ਅੱਜ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਨੇ ਬਹੁਤ ਘੱਟ ਸਕੂਲਾਂ ਵਿੱਚ ਕੀਤੇ ਜਾਂਦੇ?
ਹਾਂਜੀ, ਦੇਖਣ ਨੂੰ ਆਇਆ ਵੀ ਬਹੁਤ ਘੱਟ ਸਕੂਲਾਂ 'ਚ ਕਰੇ ਜਾਂਦੇ ਆ ਉਪਰਾਲੇ, ਪਰ ਮੈਨੂੰ ਇਹ ਬਹੁਤ ਵਧੀਆ ਲੱਗਿਆ ਵੀ ਬੱਚਿਆਂ ਦੇ ਨਾਲ ਨਾਲ ਸਾਰੇ ਇੰਜੋਏਮੈਂਟ ਕਰ ਰਹੇ ਆ, ਹੈ ਨਾ। ਬੱਚਿਆਂ ਦੇ ਪੇਰੈਂਟਸ ਵੀ ਬਹੁਤ ਖੁਸ਼ ਨੇ, ਬੱਚੇ ਵੀ ਖੁਸ਼ ਨੇ। ਜਦੋਂ ਬੱਚੇ ਖੁਸ਼ ਆ ਤਾਂ ਸਾਰਾ ਕੁਛ ਹੀ ਖੁਸ਼ ਹੈ, ਹੈ ਨਾ। ਕਾਇਨਾਤ ਖੁਸ਼ ਹੋ ਜਾਂਦੀ ਹੈ ਸਾਰੀ ਜਦੋਂ ਬੱਚੇ ਖੁਸ਼ ਹੁੰਦੇ ਆ। ਅਤੇ ਬਹੁਤ ਵਧੀਆ ਲੱਗਿਆ, ਬੱਚੇ ਵਧੀਆ ਖੇਡੀ ਜਾਂਦੇ ਆ ਸਾਰੇ, ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ। ਧੰਨ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ Janta di awaz ਦਾ ਬਹੁਤ-ਬਹੁਤ ਧੰਨਵਾਦ, ਜਿਹੜਾ ਕਿ ਇਹ ਸਾਰੇ ਆਪਣੇ ਮੇਲੇ ਨੂੰ ਉਹਨਾਂ ਨੇ ਕੈਚ ਕੀਤਾ ਆਪਣੇ ਕੈਮਰੇ ਦੇ ਵਿੱਚ। ਤੇ ਉਸ ਤੋਂ ਬਾਅਦ ਸਾਡੇ ਮੁੱਖ ਮਹਿਮਾਨਾਂ ਦਾ ਮੈਂ ਬਹੁਤ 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 ਧੰਨਵਾਦ ਕਰਦੀ ਹਾਂ ਕਿ ਜਿਹੜਾ ਸਾਡੇ ਸਕੂਲ ਦੇ ਵਿੱਚ ਆਏ ਤੇ ਸਾਡੇ ਬੱਚਿਆਂ ਨੂੰ ਇੰਨਾ ਪਿਆਰ ਦਿੱਤਾ ਤੇ ਸਾਡੇ ਬੱਚਿਆਂ ਦੇ ਨਾਲ ਤਾਂ ਉਹਨਾਂ ਨੇ ਇੰਜੋਏ ਵੀ ਕੀਤਾ। Thank you so much, thank you.